ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਵੋ, ਅੱਜ ਦੀ ਵੀਡੀਓ 'ਚ ਆਪਾਂ ਤੂੜੀ ਦੇ ਰੇਟਾਂ ਦੀ ਗੱਲ ਕਰਾਂਗੇ। ਪਿਛਲੇ ਕੁਝ ਦਿਨਾਂ ਤੋਂ ਤੂੜੀ ਦੇ ਰੇਟ ਆਪਾਂ ਨਹੀਂ ਪਾਏ ਤੇ ਕਮੈਂਟ ਬਹੁਤ ਆ ਰਹੇ ਸੀ ਵੀ ਤੂੜੀ ਦੇ ਵੀ ਰੇਟ ਜਿਹੜੇ ਇੱਕ ਵਾਰੀ ਤੁਸੀਂ ਸਾਂਝੇ ਕਰੋ। ਤੇ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਵਾਲਾ ਬਟਨ ਜਰੂਰ ਨਾਲ ਦਬਾ ਲਿਓ, ਤਾਂ ਜੋ ਸਮੇਂ ਸਿਰ ਵੀਡੀਓ ਆਪਾਂ ਜਿਹੜੀਆਂ ਰੇਟਾਂ ਦੀਆਂ ਪਾਉਂਦੇ ਰਹਿੰਦੇ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਸੋ ਗੱਲ ਕਰਦੇ ਹਾਂ ਜੀ ਤੂੜੀ ਦੇ ਰੇਟਾਂ ਦੀ। ਤੂੜੀ ਦੇ ਰੇਟਾਂ ਦੀ ਇੱਕੇ ਥਾਂ ਤੇ ਬ੍ਰੇਕ ਲੱਗੀ ਹੋਈ ਆ ਕਾਫੀ ਸਮੇਂ ਲੰਮੇ ਸਮੇਂ ਤੋਂ, ਕਿਉਂਕਿ ਅਜੇ ਤੱਕ ਜਿਹੜੇ ਕੰਡਿਆਂ ਦੇ ਉੱਤੇ ਪੁਰਾਣੀ ਤੂੜੀ ਬਹੁਤ ਜ਼ਿਆਦਾ ਆ ਰਹੀ ਆ, ਹਜੇ ਨਵੀਂ ਤੂੜੀ ਤੇ ਸਟਾਰਟ ਹੀ ਨਹੀਂ ਹੋਈ ਹੋਣੀ। ਪੁਰਾਣੀ ਤੂੜੀ ਜਿਹੜੀ ਬਹੁਤ ਜ਼ਿਆਦਾ ਸਟਾਕ ਲੋਕਾਂ ਕੋਲ ਪਿਆ ਵਾ, ਇਸ ਕਰਕੇ ਤੂੜੀ ਦੇ ਰੇਟ ਜਿਹੜੇ ਉਹ ਨਹੀਂ ਵੱਧ ਰਹੇ। ਤੂੜੀ ਦੇ ਰੇਟਾਂ ਦੀ ਗੱਲ ਕਰ ਲਈਏ ਤਾਂ ਤੂੜੀ ਹੁਣ ਜਿਹੜੀ ਆ, ਜੇ ਆਪਾਂ ਘਰੋਂ ਚੁਕਾਉਣੀ ਆ ਤੇ ਉਹ ਦੋ ਸੌ ਤੋਂ ਲੈ ਕੇ ਢਾਈ ਸੌ ਰੁਪਏ ਤੱਕ ਜਿਹੜੀ ਆ ਉਹ ਚੁੱਕਦੇ ਆ ਭੁੰਗਾਂ ਵਾਲੇ। ਅਤੇ ਜੇ ਆਪਾਂ ਆਪ ਲੱਦ ਕੇ ਕੰਡੇ 'ਤੇ ਲੈ ਕੇ ਜਾਂਦੇ ਹਾਂ ਤਾਂ ਉਹ ਤਿੰਨ ਸੌ, ਸਵਾ ਤਿੰਨ ਸੌ ਦੇ ਵਿੱਚ ਵਿੱਚ ਜਿਹੜੀ ਤੂੜੀ ਉੱਥੇ ਵਿਕ ਰਹੀ ਆ, ਹੱਦ ਸਾਢੇ ਤਿੰਨ ਸੌ ਤੱਕ। ਸੋ ਜੇ ਤੁਸੀਂ ਤੂੜੀ ਵੇਚਣ ਬਾਰੇ ਸੋਚ ਰਹੇ ਹੋ ਤਾਂ ਹਜੇ ਤੂੜੀ ਵੇਚਣ ਦਾ ਕੋਈ ਫਾਇਦਾ ਨਹੀਂ ਗਾ, ਬਹੁਤ ਰੇਟ ਡਾਊਨ ਆ। ਸੋ ਇਹੋ ਆਪਾਂ ਤੁਹਾਨੂੰ ਜਾਣਕਾਰੀ ਦੇਣੀ ਸੀ। ਵੀਡੀਓ ਚੰਗੀ ਲੱਗੀ ਹੋਵੇ ਤਾਂ ਸ਼ੇਅਰ ਕਰ ਦਿਓ। ਧੰਨਵਾਦ।